ਨਗਰ ਕੌਂਸਲਸ ਰਹਾਂਦੇ ਅਧੀਨ ਆਉਂਦੇ ਤਲਾਣੀਆਂ ਵਿਖੇ ਟੋਬੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਤਲਾਣੀਆਂ ਵਾਸੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਿਸ ਬਾਬਤ ਗੱਲਬਾਤ ਕਰਦੇ ਹੋਏ ਵਾਰਦੇ ਐਮਸੀਵੀ ਸਾਥੀ ਰਾਮ ਅਤੇ ਪਿੰਡ ਵਾਸੀਆਂ ਦੱਸਿਆ ਕਿ ਜੋ ਪਿੰਡ ਵਿੱਚ ਟੋਬਾ ਹੈ ਇਸ ਨੂੰ ਅਸੀਂ ਕਈ ਵਾਰ ਸੈਂٹری ਇੰਸਪੈਕਟਰ ਨੂੰ ਬੁਲਾ ਕੇ 10 ਵਾਰ ਕਹਿ ਕੇ ਇਥੋਂ ਕੂੜਾ ਸਿਕਵਾਇਆ ਹੈ ਉਹਨਾਂ ਦੱਸਿਆ ਕਿ ਇਹ ਬੇਨਤੀ ਅਸੀਂ ਉਹਨਾਂ ਨੂੰ ਕਈ ਵਾਰ ਕਰ ਚੁੱਕੇ ਹਾਂ ਕਿ ਇੱਥੇ ਕਚਰਾ ਨਾ ਸੁੱਟਿਆ ਜਾਵੇ ਅਤੇ ਇਸ ਟੋਬੇ ਨੂੰ ਸਾਫ਼ ਕਰਵਾਇਆ ਜਾਵੇ ਇਹ ਮਸਲਾ ਟੋਬੇ ਦਾ ਹੀ ਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮਸਾਕਰਾ ਮੈਂਸੀ ਤਲਾਨੀਆਂ ਵਾਰਡ ਨੰਬਰ 22 ਤੋਂ ਆ ਜਿਹੜਾ ਪੂਸਲੇ ਪਾਸੇ ਟੋਬਾ ਜੀ ਆਪਾਂ ਦੇਖ ਰਹੇ ਆ ਟੋਬੇ ਵਾਲੇ ਪਾਸੇ ਤੋਂ ਇਹ ਟੋਬੇ ਨੂੰ ਅਸੀਂ ਇਨਸਪੈਕਟਰ ਨੂੰ ਇੱਕ ਵਾਰੀ ਨਹੀਂ 10 ਵਾਰੀ ਇੱਥੇ ਬੁਲਾ ਕੇ ਇੱਥੋਂ ਕਚਰਾ ਚੁਕਵਾਇਆ ਗਿਆ ਔਰ ਜਿੰਨਾਂ ਨੂੰ ਇਹ ਬੇਨਤੀ ਕਰੀ ਗਏ ਵੀ ਇੱਥੇ ਕਚਰਾ ਲਾਗ ਰਾਇਆ ਜਾਵੇ ਇਹਨੂੰ ਖਾਲੀ ਕਰਵਾ ਜਾਵੇ ਅਗਰ ਜੇ ਖਾਲੀ ਹੋਗਾ ਤੇ ਸਾਡੇ ਜਿਹੜੇ ਸਕੂਲ ਵਾਲੇ ਬੱਚੇ ਨੇ ਉਹ ਅੱਜ ਇਹਨਾਂ ਤੁਹਾਨੂੰ ਵੀਡੀਓ ਅਸੀਂ ਦੱਸਾਂਗੇ ਸਕੂਲ ਦੇ ਵਿੱਚ ਵੀ ਪਾਣੀ ਔਰ ਇਹਨਾਂ ਦੇ ਆ ਬੱਚਿਆਂ ਦੇ ਘਰਾਂ ਦੇ ਵਿੱਚ ਕਿਚਨ ਟੱਕਰ ਪਾਣੀ ਸੀ ਉਹ ਵੀਡੀਓ ਵੀ ਸਾਡੇ ਕੋਲ ਬੜੀਆਂ ਹੋਈਆਂ ਨੇ ਤੋਂ ਇੱਥੇ ਆਵਾਦ ਵੀ ਵਰਕਰ ਜਿਹੜੇ ਉਹਨਾਂ ਦੇ ਅਸੀਂ ਇੱਥੇ ਕਚਰਾ ਚ ਪਾਉਂਦੇ ਆ ਤਾਂ ਉਹ ਲਾਜੇ ਜੀ ਵੀ ਨਾ ਕਚਰਾ ਫੇਟ ਉੱਪਰ ਜਵਾ ਦਿੰਦੇ ਆ ਅਸੀਂ ਉਹ ਵਰਕਰ ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜਦੋਂ ਅਸੀਂ ਇੱਥੇ ਕਚਰਾ ਚ ਪਾਉਂਦੇ ਆ ਵੀ ਇਹ ਸਾਫ਼ ਸੁੱਧਰਾ ਹੋਣਾ ਚਾਹੀਦਾ ਤੁਸੀਂ ਇਹ ਗੱਡ ਕਿਉਂ ਪਾਦਿਆ ਅਸੀਂ ਸਰਕਾਰਾਂ ਨੂੰ ਕਈ ਵਾਰੀ ਅਪੀਲ ਕਰ ਚੁੱਕੇ ਆ ਮੈਂ ਸਰਕਾਰ ਨੂੰ ਵੀ ਬੇਨਤੀ ਕੀਤੀ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਰਿਸਪੈਕਟ ਨੂੰ ਵੀ ਇਹ ਸਾਨੂੰ ਵੀ ਬੇਨਤੀ ਕਰੀ ਆ ਪਰ ਸਰ ਸਾਡੇ ਕੋਈ ਇੱਥੇ ਸੁਣਵਾਈ ਨਹੀਂ ਕੀਤੀ ਜਾ ਰਹੀ ਕਿਉਂਕਿ ਮੈਂ ਕਾਂਗਰਸੀਆਂ ਐਮਸੀ ਇਸ ਕਰਕੇ ਆਮ ਆਦਮੀ ਵਾਲੀ ਵਰਕਰ ਤੁਸੀਂ ਵੇਖੇ ਸੀ ਹੁਣੇ ਮੈਂ ਸਾਡੇ ਸਾਹਮਣੇ ਸਵਾਲ ਕਰਿਆ ਸੀ ਕਿ ਤੁਸੀਂ ਇਹ ਕਚਰਾ ਕਿਉਂ ਯਾਨੀ ਇਹ ਪਾਸੇ ਪਾ ਰਹੇ ਹੋ ਅੱਜ ਉਹ ਕਹੋ ਯਾਰ ਤੁਸੀਂ ਚੁਆਇਆ ਕਰੋ ਤੋਂ ਇਹਦਾ ਦਾ ਮਤਲਬ ਇਹ ਵਿੱਚ ਪਾਉਣ ਨੂੰ ਟੋਬਾ ਵੱਧ ਕਰਦੋਂ ਫਿਰਦੇ ਨੇ ਅਸੀਂ ਟੋਬਾ ਖਾਲੀ ਕਰਾਉਣ ਨੂੰ ਫਿਰਦੇ ਆ ਸਾਡੀ ਸਰਕਾਰ ਮੋਰੇ ਇਹੀ ਮੰਗ ਹੈ ਕਿ ਟੋਬਾ ਖਾਲੀ ਕਰਵਾ ਜਾਵੇ ਜਿਹੜੇ ਸਾਡੇ ਅੰਰੇ ਪ੍ਰਾ ਸੱਜੇ ਖੱਬੇ ਜਿਹੜੇ ਪ੍ਰਾ ਖੜੇ ਨੇ ਇਹਨਾਂ ਨੂੰ ਗੰਦੇ ਪਾਣੀ ਤੋਂ ਬਚਾਇਆ ਜਾਵੇ ਔਰ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਚਾਇਆ ਜਾਵੇ ਤੁਸੀਂ ਇਹ ਸਕੂਲ ਦਾ ਹਾਲ ਦੇਖ ਲਿਓ ਜਿੱਦੋਂ ਬੱਚੇ ਸਕੂਲ ਤੋਂ ਜਾਂਦੇ ਨੇ ਤਾਂ ਮੇਨ ਰੋਡ ਦੇ ਉੱਪਰ ਗੋਡੇ-ਗੋਡੇ ਨਾਲ ਪਾਣੀ ਹੁੰਦਾ ਹੈ ਇਸ ਕਰਕੇ ਸਾਡੀ ਸਰਕਾਰ ਨੂੰ ਵੀ ਮੰਗ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਟੋਬਾ ਖਾਲੀ ਕਰਵਾਇਆ ਜਾਵੇ ਇਹਨੂੰ ਡੋੰਗਾ ਕਰਵਾਇਆ ਜਾਵੇ ਜਿਹੜੇ ਲੋਕ ਰਾਹਦਾਰੀ ਦੇ ਗੁਰਦੁਆਰਾ ਸਾਹਿਬ ਜਾਂਦੇ ਨੇ ਆਹ ਗੰਦਗੀ ਤੋਂ ਦੂਰ ਹੋ ਸਕਣ ਅਸੀਂ ਬਹੁਤ ਵੀਡੀਓ ਪਾਈਆਂ ਨੇ ਮੇਰੇ ਕੋਲ ਇੰਸਟਾਗ੍ਰਾਮ ਤੇ ਵੀਡੀਓ ਪਾਈਆਂ ਨੇ ਇਹਨਾਂ ਦੇ ਕੋਲ ਪਾਈਆਂ ਆਈਆਂ ਨੇ ਪਰ ਕੋਈ ਵੀ ਸਾਡੇ 'ਤੇ ਧਿਆਨ ਨਹੀਂ ਦੇ ਰਿਹਾ ਤਲਾਹ ਕਰਿਆ ਤੁਸੀਂ ਤਾਹ ਹਾਂ ਕੋਈ ਪ੍ਰਸ਼ਾਸਨ ਜੀ ਨਾਲ ਹਾਂ ਸਰ ਮੇਰੀ ਅੱਜ ਹੀ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਜਦੋਂ ਮੇਰੇ ਕੋਲ ਆਏ ਕਹਿੰਦੇ ਚਾਹੇ ਸਾਡੇ ਘਰਾਂ 'ਚ ਪਾਣੀ ਤਾਂ ਮੈਂ ਜਦੋਂ ਇੰਸਪੈਕਟਰ ਨਾਲ ਤਲਾਹ ਕਰੀ ਮੈਂ ਇੰਸਪੈਕਟਰ ਸਾਹਿਬ ਤੁਸੀਂ ਅੱਜ ਉਹ ਵੀ ਕਹਿੰਦੇ ਸੀ ਅਸੀਂ ਮਸ਼ੀਨ ਲਾਉਣੀ ਆ ਕੰਮ ਚਾਲੂ ਕਰਵਾ ਦਿੰਦੇ ਆ ਪਰ ਉਹ ਆਏ ਬਸ ਤੇਲੀ ਜਿਵੇਂ ਕਦਰੇ ਤੇਲੀ ਦਾ ਬਣ ਗਿਆ ਲੌਂਗ ਲੌਂਗ ਦਾ ਕੋਕਾ ਬਣ ਗਿਆ ਨਹੀਂ ਐਦਾਂ ਕਰਕੇ ਗੱਲਾਂ ਬਸ ਚਲੇ ਗਏ ਬਸ ਆਏ ਨਹੀਂ ਮੁੜਦੇ ਦੁਬਾਰਾ ਫਿਰ ਚਲੇ ਗਏ ਲੋ ਨਾ ਮਦੋ ਦਾ ਮੇਰਾ ਨਾਮ ਸਰ ਗੁਰਸੇਖ ਸਿੰਘ ਹੈ ਤੇ ਪਿੰਡ ਕਿਹੜਾ ਸਰੋ ਲਾਲਾਨੀਆਂ ਪਿੰਡ ਹੈ ਤੇ ਕੀ ਮਸਲਾ ਮਸਲਾ ਕੀ ਹੋ ਮਸਲਾ ਥਰ ਇਹੀ ਹੈ ਵੀ ਜਿਹੜਾ ਛੱਪੜ ਦਾ ਪਾਣੀ ਆ ਬਹੁਤ ਜ਼ਿਆਦਾ ਓਵਰ ਹੋ ਚੁੱਕਿਆ ਹੈ ਸਾਡੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਂਦਾ ਉਤੋਂ ਬਾਰਿਸ਼ ਦਾ ਮਾਹੌਲ ਹੋਇਆ ਪਿਆਈ ਦੀ ਬਿਮਾਰੀਆਂ ਦੇ ਘਰ ਆਈ ਇਹ ਤੇ ਕੁਝ ਦਿਨ ਪਹਿਲਾਂ ਇੱਕ ਦੋ ਦਿਨ ਪਹਿਲਾਂ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ ਇਹਦੇ ਕਾਰਨ ਪਾਣੀ ਦੇ ਨਾਲ ਸਾਡੀਆਂ ਕੰਡਾ ਬੈਡ ਚੁੱਕੀਆਂ ਧਰਦੀਆਂ ਜੇ ਕੱਲੋ ਕੋਈ 19 ਨਿੱਕੀ ਹੁੰਦੀ ਹੈ ਤਾਂ ਜ਼ਿੰਮੇਵਾਰ ਕੌਣ ਹੋਊਗਾ ਜੀ ਕੀ ਤੁਸੀਂ ਸਰਕਾਰ ਨੂੰ ਕੋਈ ਬਰਖਾਸਤ ਦਿੱਤੀ ਹੈ ਦਿੱਤੀ ਹੈ ਅੱਜ ਦੀ ਮੈਂ ਉੱਥੇ ਜਾ ਗਿਆ ਜੀ ਉਹਨਾਂ ਵੱਲੋਂ ਕੀ ਆਸ਼ਵਾਸ਼ਣ ਦਿੱਤਾ ਗਿਆ ਤੁਹਾਨੂੰ ਕੋਈ ਨਹੀਂ ਸਰ ਅੱਜ ਆਏ ਸੀ ਇਨਸਪੈਕਟਰ ਆਏ ਸੀਗੇ ਕੋਈ ਉਹਨਾਂ ਨੇ ਸਾਨੂੰ ਸੁਰ ਜਵਾਬ ਨਹੀਂ ਦਿੱਤਾ ਹੀ ਹੈ ਤੱਕਰ ਇਹ ਹੋਰ ਕੁਝ ਜਿਹੜਾ ਇਹ ਤੋਬਾ ਇਹਦੇ ਨਾਲ ਕੋਈ ਹੋਰ ਵੀ ਬਣਿਆ ਹੋਇਆ ਹੈ ਉਹਦੇ ਨਾਲ ਕੋਈ ਮਤਲਬ ਕਿ ਸਰਕਾਰੀ ਦਫਤਰ ਹੈ ਜਾਂ ਕੋਈ ਆਪਣਾ ਸਰਕਾਰੀ ਹਾਈ ਸਕੂਲ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਬੱਚਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਉੱਥੇ ਵੀ ਦੋ ਦਿਨ ਪਾਣੀ ਬਹੁਤ ਜ਼ਿਆਦਾ ਖੜਾ ਰਿਹਾ ਸੀ ਬਿਮਾਰੀ ਦਾ ਘਰ ਹੈ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਇਹ ਮੰਗਿਆ ਜੀ ਸਾਡੀ ਸਫਾਈ ਰਵੇ ਜੀ ਧੰਨਵਾਦ ਜੀ ਤੁਹਾਡਾ ਜੀ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਪਰ ਕੀ ਮਤਲਬ ਹੈ ਮਸਲਾ ਇਹ ਹੈ ਕਿ ਇਹ ਟੋਬੇ ਦੀ ਸਫਾਈ ਨੂੰ ਅਸੀਂ ਚਾਰ ਵਾਰ ਗੁਜਾਰਸ਼ ਕਰ ਚੁੱਕੇ ਹਾਂ ਚਾਰ ਵਾਰ ਇੰਸਪੈਕਟਰ ਸਾਹਿਬ ਆਏ ਨੇ ਜੋ ਕੀ ਦੋਨੋਂ ਪਤਾ ਹੀ ਆ ਹੁਣ ਪਿਛਲੀ ਵਾਰ ਜੋ ਬਰਸਾਤਾਂ ਹੋਈਆਂ ਸੀ ਉਹਨਾਂ ਕਰਕੇ ਪਾਣੀ ਆਇਆ ਸੀ ਇਸ ਕਰਕੇ ਇਹ ਟੋਬਾ ਪੂਰੀ ਤਰ੍ਹਾਂ ਨਾਲ ਓਵਰਫਲੋ ਤੇ ਬਲੌਕ ਹੋ ਚੁੱਕਿਆ ਹੈ ਜਿਹਦੀ ਸਫਾਈ ਨੂੰ ਅਸੀਂ ਚਾਰ ਵਾਰ ਐਮਸੀ ਸਾਹਿਬ ਤੇ ਪਲੱਸ ਨਗਰ ਕੌਂਸਲ ਨੂੰ ਕਹਿ ਚੁੱਕੇ ਹਾਂ ਇੰਸਪੈਕਟਰ ਸਾਹਿਬ ਆਉਂਦੇ ਆ ਪੈਰਾ ਦੇ ਬਾਣੀ ਨਹੀਂ ਪੈਣ ਦਿੰਦੇ ਉਸ ਤੋਂ ਬਾਅਦ ਇਹ ਕਹਿੰਦੇ ਨੇ ਵੀ ਸੀਵਰੇਜ ਬੋਰਡ ਦਾ ਕੰਮ ਹੈ ਇਹਦਾ ਪਾਣੀ ਚੱਕ ਕੇ ਸੀਵਰੇਜ ਬੋਰਡ ਚ ਭਾਜੋ ਸੀਵਰੇਜ ਤਾਂ ਪਹਿਲੇ ਹੀ ਬਲੌਕ ਹੈ ਜੀ ਸੀਵਰੇਜ ਬੋਰਡ ਨੂੰ ਫੋਨ ਕਰਦੇ ਆ ਤਾਂ ਕੋਈ ਅੱਗੋਂ ਕੋਈ ਸਾਨੂੰ ਜਵਾਬ ਨਹੀਂ ਮਿਲਦਾ ਉਹਨੋ ਪਤਾ ਹੈ ਕੁਝ ਦਿਨ ਪਹਿਲਾਂ ਸਰਾਂ ਦੇ ਬਿਮਾਰੀ ਚੱਲੀ ਸੀ ਇਸੇ ਪਾਣੀ ਕਰਨ ਗੰਦੇ ਪਾਣੀ ਕਰਨ ਜੋ ਵੀ ਇਹ ਬਿਮਾਰੀ ਸੀ ਉਹੀ ਬਿਮਾਰੀ ਆ ਕੇ ਗੱਲੂ ਤਲਾਣੀਆਂ ਪਿੰਡ 'ਚ ਰੂਪ ਧਾਰਨ ਕਰੇ ਅਸੀਂ ਇਹ ਦੇ ਹੋਣ ਤੋਂ ਪਹਿਲਾਂ ਹੀ ਹਈ ਕਹਿੰਦੇ ਆ ਵੀ ਇਹਦਾ ਵਿਕਾਸ ਹੋਣਾ ਚਾਹੀਦਾ ਹੈ ਅਸੀਂ ਤੈਨੂੰ ਸਕੂਲ ਉੱਥੇ ਗੁੱਗਾ ਮੜੀ ਜੀ ਪਾਣੀ ਦਾ ਹੁਣ ਵੀ ਜਾ ਕੇ ਤੁਸੀਂ ਮੌਕੇ ਤੇ ਸਰਵਾ ਕਰਕੇ ਦੇਖੋ ਕਿ ਕੀ ਹਾਲ ਹੈ ਉਦੋਂ ਜਿਆਦਾ ਬੁੱਤਰ ਹਾਲ ਹੈ ਹਰ ਸੋਮਵਾਰ ਤੋਂ ਛੋਵਾਰ ਤੋਂ ਸ਼ਨੀਵਾਰ ਤੱਕ ਸਕੂਲ ਲੱਗਦਾ ਬੱਚੇ ਰੋਡ ਦੇ ਜਾਂਦੇ ਰਾਹਗੀਰ ਜਾਂਦੇ ਨੇ ਗੰਦੇ ਛਿੱਟੇ ਪੈਂਦੇ ਨੇ ਕਿਰੇ 4-5 ਲੋਕ ਗੁਰਦੁਆਰੇ ਨੂੰ ਜਾਂਨੇ ਸਾਡੇ ਪਿੰਡ ਦੇ ਵਸੇਣ ਲੋਕ ਗਾਲਾ ਕੱਢਦੇ ਜਾਂਦੇ ਨੇ ਤੇ ਸੁਣਨ ਚ ਆਇਆ ਵੀ ਇੱਕ ਪਰਿਵਾਰ ਵੀ ਹੈ ਜਿਹੜੇ ਰਹਿ ਰਹੇ ਜਿਹਦੇ ਘਰ ਦੇ ਵਿੱਚ ਪੰਨੁੰਦਾ ਹੀ ਹੈ ਸਰ ਦੇਖੋ ਇਹ ਪਰਿਵਾਰ ਕੱਤੋਂ ਬੈਠਾ ਇੱਥੇ ਇਹ ਇਹਦੇ ਬਾਰੇ ਅਸੀਂ ਕੋਈ ਗੱਲ ਕਰਨਾ ਨਹੀਂ ਚਾਹੁੰਦੇ ਚਲੋ ਇਹ ਹੈ ਵੀ ਉਹ ਪਰਿਵਾਰ ਜਿੱਥੇ ਵੀ ਬੈਠਾ ਉਹਨਾਂ ਦਾ ਕੋਈ ਆਪਸੀ ਮੈਟਰ ਹੈ ਠੀਕ ਹੈ ਨਾ ਇਹ ਇਹਦੇ ਬਾਰੇ ਸਰਕਾਰ ਦਾ ਗੌਰ ਕਰਨਾ ਉਹਨਾਂ ਦਾ ਹੱਲ ਹੈ ਜੀ ਕੋਈ ਸਾਡਾ ਕਹਿਣਾ ਨਹੀਂ ਹੈ ਕਰਨਾ ਵੀ ਪਾਣੀ ਉਹਨਾਂ ਦੇ ਘਰਾਂ 'ਚ ਵੀ ਜਾਂਦਾ ਹੈ ਪਾਣੀ ਉਹਨਾਂ ਦੇ ਘਰਾਂ 'ਚ ਵੀ ਜਾਂਦਾ ਹੈ ਜੀ ਉਹਨਾਂ ਦੇ ਵੀ ਛੋਟੇ ਛੋਟੇ ਜਵਾਕ ਨਹੀਂ ਲੇਕਿਨ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਇਹਦਾ ਜਲਦ ਤੋਂ ਜਲਦ ਮਸਲਾ ਹੱਲ ਕਰਾਇਆ ਜਾਵੇ ਨਹੀਂ ਮੁੜ ਕੇ ਅਸੀਂ ਪਿੰਡ ਇਕੱਠਾ ਹੋਗੇ ਰੋਡ ਨੂੰ ਬਲੌਕ ਕਰਾਂਗੇ ਜੀ ਕੁੜਾ ਰੋਡ ਦੇ ਸੱਟਾਂਗੇ ਫਿਰ ਇਹਦੀ ਜ਼ਿੰਮੇਵਾਰ ਕਮੇਟੀ ਹੋਗੀ ਠੀਕ ਹੈ ਧੰਨਵਾਦ